ਹੈਲੋ ਜੀ, Amninder Attri vlog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜੇ ਮੇਰੇ ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜੀ, ਅੱਜ ਹੈਗੀ ਆ, ਅਸੀਂ ਜਾ ਰਹੇ ਹਾਂ ਘੁੰਮਣ ਫਿਰਨ। ਅਸੀਂ ਬਰਨਾਲੇ ਆਏ ਹੋਏ ਸੀ ਆਪਣੀ ਸਿਸਟਰ ਕੋਲੇ, ਕਿਉਂਕਿ ਮੇਰੀ ਸਿਸਟਰ ਉਰੇ ਮੈਰਿਡ ਨੇ ਤੇ ਸਮਰ ਦੀਆਂ ਛੁੱਟੀਆਂ ਹੋ ਚੁੱਕੀਆਂ ਸੀ ਬੱਚਿਆਂ ਨੂੰ, ਤੇ ਬੱਚਿਆਂ ਨੇ ਸੋਚਿਆ ਵੀ ਚਲੋ ਆਪਾਂ ਹੁਣ ਬੈਠੇ, ਸ਼ਾਮ ਦਾ ਟਾਈਮ ਸੀ, 6:30 ਦਾ ਟਾਈਮ ਸੀ, ਵੀ ਆਪਾਂ ਆਊਟਲੈਟ ਚੱਲਦੇ ਹਾਂ। ਜਸ਼ਨ, ਤੂੰ ਵੀ ਜਾਏਗਾ?
ਹਾਂਜੀ।
ਕੀ ਮਸਤੀ ਕਰੋਗੇ?
ਉੱਥੇ ਗੇਮਸ ਖੇਡਾਂਗੇ ਅਸੀਂ ਔਰ ਝੂਲੇ ਲਵਾਂਗੇ।
ਅੱਛਾ, ਹੋਰ?
ਹੋਰ ਬਹੁਤ ਸਾਰੀ ਸ਼ਾਪਿੰਗ ਵੀ ਕਰਾਂਗੇ।
ਅੱਛਾ, ਸ਼ਾਪਿੰਗ ਵੀ ਕਰੋਗੇ? ਚਲੋ ਫਿਰ, ਹੋ ਗਏ ਰੈਡੀ। ਮਨਿੰਦਰ, ਕੌਮ ਕਰ ਲਓ ਆਪਣਾ ਸਿਰ।
ਲੋ ਜੀ, ਉਰੇ ਸਾਡਾ ਅਗਮ ਆ ਜਿਹੜਾ, ਉਹ ਵੀ ਤਿਆਰ ਹੋ ਗਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਅਸੀਂ ਨੇ ਇਹਦੇ ਲਾਈਟ ਵੇਟ ਦੇ ਬਿਲਕੁਲ ਸਲੀਵਲੈਸ ਕੱਪੜੇ ਪਾਏ ਸੀ। ਤੁਹਾਨੂੰ ਪਤਾ ਹੀ ਆ, ਬੱਚੇ ਗਰਮੀ 'ਚ ਜ਼ਿਆਦਾ ਬਿਮਾਰ ਹੋ ਜਾਂਦੇ ਨੇ, ਕਿਉਂਕਿ ਵੈਸੇ ਵੀ ਗਰਮੀ ਸੀ। ਤੇ ਆਪਾਂ ਇਹਨੂੰ ਰੈਡੀ ਕਰਤਾ ਤੇ ਆਪਾਂ ਹੁਣ ਚੱਲਦੇ ਹਾਂ। ਤੇ ਗੱਡੀ ਬਾਹਰ ਕੱਢ ਲਈ ਸੀ ਜੀਜੂ ਨੇ ਤੇ ਆਪਾਂ ਬੈਠ ਗਏ ਬੇਟੇ ਨੂੰ ਲੈ ਕੇ, ਕਿਉਂਕਿ ਗੱਡੀ 'ਚ ਚੱਲਦਾ ਸੀ ਏਸੀ ਤੇ ਆਪਾਂ ਪਹਿਲਾਂ ਹੀ ਬਹਿ ਗਏ, ਮੰਮੀ ਹੁਣੀ ਹਲੇ ਆ ਰਹੇ ਸੀ। ਚਲੋ ਜੀ, ਅਸੀਂ ਤੁਰ ਪਏ ਹੁਣ। ਥੋੜ੍ਹੀ ਜਿਹੀ ਦੂਰੀ ਆ ਬਰਨਾਲੇ ਤੋਂ, ਹੰਡਿਆਇਆ ਰੋਡ 'ਤੇ ਜੀ। ਲੋ ਜੀ, ਅਸੀਂ ਹੁਣ ਤੁਰ ਪਏ ਸੀ ਤੇ ਆਪਾਂ ਥੋੜ੍ਹੀ ਦੂਰ ਜਾ ਕੇ ਫਿਰ ਬਲੌਗ ਸ਼ੂਟ ਕੀਤਾ, ਕਿਉਂਕਿ ਆਊਟਲੈਟ ਜਿਹੜੀ ਲੋਕੇਸ਼ਨ ਸੀ ਉਹ ਸ਼ੁਰੂ ਹੋ ਚੁੱਕੀ ਸੀ ਤੇ ਕਾਫੀ ਜ਼ਿਆਦਾ ਭੀੜ ਸੀ, ਇੰਨੀ ਜ਼ਿਆਦਾ ਰਸ਼ ਸੀ। ਤੇ ਸਾਡੀ ਐਂਟਰੀ ਹੋ ਗਈ ਜੀ ਆਊਟਲੈਟ ਦੇ ਵਿੱਚ। ਹੁਣ ਇੰਨੇ ਸੰਡੇ ਕਰਕੇ ਬਹੁਤ ਹੀ ਜ਼ਿਆਦਾ ਗੱਡੀਆਂ, ਜਿਹੜੇ ਲੋਕ ਸੀ ਬਹੁਤ ਸਮਰ ਦੀਆਂ ਛੁੱਟੀਆਂ ਕਰਕੇ ਬੱਚਿਆਂ ਨੂੰ ਲੈ ਕੇ ਆ ਰਹੇ ਸੀ ਤੇ ਬਹੁਤ ਜ਼ਿਆਦਾ ਭੀੜ ਸੀ ਜੀ। ਤੇ ਨਾਲੇ ਸ਼ਾਮ ਦਾ ਟਾਈਮ ਸੀ, ਹੁਣ ਇੱਥੇ 7 ਕੁ ਵਜੇ ਸੀ ਤੇ ਅਸੀਂ ਗੱਡੀ ਆਪਦੀ ਪਾਰਕ ਕਰਕੇ ਅਸੀਂ ਉਤਰ ਚੁੱਕੇ ਹਾਂ ਇੱਥੇ ਤੇ ਦੇਖਦੇ ਜਾਂਦੇ ਹਾਂ। ਤੁਸੀਂ ਦੇਖ ਹੀ ਰਹੋਗੇ ਵੀ ਗੱਡੀਆਂ ਦੇਖੋ ਕਿੰਨੀਆਂ ਨੇ। ਤੇ ਬੱਚਿਆਂ ਨੂੰ ਬਹੁਤ ਐਕਸਾਈਟਮੈਂਟ ਸੀ, ਖਾਸ ਕਰਕੇ ਅਮਨਿੰਦਰ ਨੂੰ, ਵੀ ਮੈਂ ਝੂਟੇ ਲਊਂਗਾ ਜਾਂ ਗੇਮਸ ਵਗੈਰਾ ਖੇਡੂੰਗਾ। ਲਓ ਜੀ, ਇੱਥੇ ਅਸੀਂ ਸਾਰਾ ਦੇਖਦੇ ਹੋਏ ਅਸੀਂ ਜਾ ਰਹੇ ਹਾਂ ਹੁਣ ਬੋਟਿੰਗ ਏਰੀਏ ਵੱਲ। ਤੇ ਇਹ ਸਾਰੀਆਂ ਸ਼ਾਪਸ ਨੇ, ਤੁਸੀਂ ਕੋਈ ਵੀ ਸ਼ਾਪਿੰਗ ਕਰ ਸਕਦੇ ਹੋ ਤੇ ਬ੍ਰੈਂਡਡ ਵਾਲੀਆਂ। ਤੇ ਇਹ ਦੇਖੋ ਟ੍ਰੇਨ ਆ, ਇਹ 'ਚ ਟੂ ਪਰਸਨ ਬਹਿ ਕੇ ਤੁਸੀਂ ਜਾਂ ਵਨ ਪਰਸਨ ਬਹਿ ਕੇ ਬੱਚਿਆਂ ਨੂੰ ਲੈ ਕੇ ਤੁਸੀਂ ਸਾਰਾ ਆਊਟਲੈਟ ਘੁੰਮ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਇਹ ਦੇਖਣ ਨੂੰ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਤੇ ਹੁਣ ਆਪਾਂ ਬੋਟਿੰਗ ਏਰੀਆ 'ਚ ਵੱਲ ਚੱਲਦੇ ਹਾਂ। ਦੇਖੋ ਰਾਤ ਨੂੰ ਤਾਂ ਨਾ ਇੰਨਾ ਵਧੀਆ ਲੱਗਦਾ, ਸ਼ਾਮੀ ਆ ਜਿਹੜੀ ਲੁੱਕ ਆ, ਇੰਨੀਆਂ ਲਾਈਟਿੰਗ ਹੁੰਦੀ ਆ ਨਾ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਬਹੁਤ ਸਾਰੇ ਜਿਹੜੇ ਪਰਸਨ ਸੀ ਜਾਂ ਬੱਚੇ ਸੀ, ਆਪਣਾ ਫੋਟੋ ਸ਼ੂਟ ਕਰ ਰਹੇ ਸੀ।
ਤੇ ਦੇਖਣ ਨੂੰ ਬਹੁਤ ਵਧੀਆ ਲੱਗਦਾ। ਤੇ ਇਹਦੇ ਵਿੱਚ ਬੋਟਿੰਗ 'ਚ ਤਿੰਨ ਟਾਈਪਸ ਨੇ ਬੋਟਿੰਗ। ਤੁਸੀਂ ਬਾਈਸਾਈਕਲ ਵੀ ਚਲਾ ਸਕਦੇ ਹੋ ਤੇ ਇੱਕ ਆਪਣੀ ਦੂਸਰੀ ਵਾਲੀ ਆ, ਜਿਹਦੇ ਵਿੱਚ ਬਹਿ ਕੇ ਤੁਸੀਂ ਸਭ ਵਿਦ ਫੈਮਿਲੀ ਸਾਰਾ ਦੇਖ ਸਕਦੇ ਹੋ। ਬੋਟਿੰਗ ਏਰੀਏ ਤੋਂ ਬਾਅਦ ਬੱਚੇ ਜਿੱਦ ਕਰਨ ਲੱਗ ਗਏ ਵੀ ਅਸੀਂ ਸਮੈਸ਼ ਗੇਮ ਵੱਲ ਜਾਣਾ, ਜਿੱਥੇ ਸਾਰੀਆਂ ਬੱਚਿਆਂ ਲਈ ਗੇਮਜ਼ ਹੀ ਹੁੰਦੀਆਂ ਨੇ। ਅਮਨਿੰਦਰ ਕਹਿੰਦਾ, "ਮੰਮਾ ਵੀ ਮੇਰਾ ਕਾਰਡ ਬਣਵਾ ਦਿਓ ਵੀ ਮੈਂ ਗੇਮਸ ਖੇਡਣੀਆਂ ਨੇ।" ਤੇ ਅਸੀਂ ਬੋਟਿੰਗ ਏਰੀਏ ਸਾਰਾ ਆਪਦਾ ਦੇਖ ਕੇ, ਆਪਣਾ ਇੱਧਰ ਇੰਜੋਏ ਕਰਕੇ ਤੇ ਹੁਣ ਅਸੀਂ ਸਾਰੇ ਜਾ ਰਹੇ ਹਾਂ ਜੀ ਸਮੈਸ਼ ਗੇਮ ਵਾਲੇ ਪਾਰਟ 'ਚ ਜਾ ਰਹੇ ਹਾਂ, ਜਿੱਥੇ ਬੱਚਿਆਂ ਦੇ ਜਿਹੜੇ ਕਾਰਡ ਬਣੇ ਹੁੰਦੇ ਨੇ ਜਾਂ ਆਪਾਂ ਤੁਸੀਂ ਬਣਾ ਸਕਦੇ ਹੋ ਕਾਰਡ। ਉਹਦੀ ਜਿਹੜੀ ਵੈਲਿਡਿਟੀ ਹੈ ਜੀ, ਉਹ 6 ਮੰਥ ਦੀ ਹੁੰਦੀ ਹੈ ਤੇ ਬਾਅਦ 'ਚ ਤੁਸੀਂ ਉਹਨੂੰ ਰੀਚਾਰਜ ਕਰਵਾ ਸਕਦੇ ਹੋ। ਤੇ ਹੁਣ ਅਸੀਂ ਉੱਧਰ ਜਾ ਰਹੇ ਹਾਂ ਸਮੈਸ਼ ਗੇਮ ਵੱਲ ਤੇ ਉੱਥੇ ਤੁਸੀਂ ਆਪਣੀ ਕਾਰ ਰਾਈਡਿੰਗ ਵਗੈਰਾ ਜਾਂ ਕੋਈ ਹੋਰ ਜੋ ਚੀਜ਼ਾਂ ਨੇ ਤੁਸੀਂ, ਬੱਚੇ ਬਹੁਤ ਹੀ ਇੰਜੋਇਮੈਂਟ ਨਾਲ ਖੇਡਦੇ ਨੇ, ਬੱਚੇ ਵੀ ਖੇਡਦੇ ਨੇ ਤੇ ਤੁਸੀਂ ਵੀ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ, ਕਿਉਂਕਿ ਬਹੁਤ ਵਧੀਆ ਗੇਮਜ਼ ਨੇ ਇਹ। ਆ ਦੇਖੋ, ਇਹ ਰਾਈਡ ਕਰ ਰਹੇ ਨੇ ਬੱਚੇ। ਬਹੁਤ ਹੀ ਵਧੀਆ ਲੱਗਿਆ ਦੇਖ ਕੇ ਸਾਨੂੰ। ਤੇ ਅਸੀਂ ਵੀ ਲੋ ਜੀ, ਹੁਣ ਸਾਡੀ ਹੋਣ ਜਾ ਰਹੀ ਹੈ ਐਂਟਰੀ, ਕਿਉਂਕਿ ਐਂਟਰੀ ਕਰਨ ਵੇਲੇ ਤੁਹਾਡੇ ਦੋ ਬਾਡੀਗਾਰਡ ਖੜ੍ਹੇ ਹੁੰਦੇ ਨੇ ਜਾਂ ਬਾਊਂਸਰ ਲਾ ਲਓ। ਇਹ ਸੇਫਲੀ ਜਗ੍ਹਾ ਸਾਨੂੰ ਐਂਟਰ ਕਰਨ ਦੇ ਦਿੰਦੇ ਨੇ ਬੱਚਿਆਂ ਦੇ ਨਾਲ। ਤੇ ਹੁਣ ਇੱਥੇ ਬਣਨ ਜਾ ਰਹੇ ਆ ਕਾਰਡ। ਅਸੀਂ ਕਾਰਡ ਪਤਾ ਕਰਨ ਲੱਗ ਗਏ ਵੀ ਕਿੰਨੇ ਮੰਥ ਦੀ ਵੈਲਿਡਿਟੀ ਆ, ਕੀ ਗੱਲਬਾਤ ਆ। ਤੇ ਅਮਨਿੰਦਰ ਨੂੰ ਕਾਫੀ ਐਂ ਸੀ ਵੀ ਮੈਂ ਜਾਵਾਂ ਤੇ ਪਤਾ ਕਰਕੇ ਆਵਾਂ ਤੇ ਮੈਂ ਜ਼ਰੂਰ ਗੇਮਸ ਪਾਰਟੀਸਪੇਟ ਜ਼ਰੂਰ ਕਰਾਂ। ਤੇ ਨਾਲ ਹੀ ਜਸ਼ਨ ਸੀ, ਉਹਦਾ ਦੋਸਤ। ਤੇ ਅਸੀਂ ਸਾਰਾ ਦੇਖਿਆ, ਤੁਸੀਂ ਦੇਖ ਲਓ ਸਾਰੀਆਂ ਗੇਮਜ਼ ਨੇ। ਬਹੁਤ ਪੇਰੈਂਟਸ ਆਏ ਹੋਏ ਸੀ ਆਪਣੇ ਬੱਚਿਆਂ ਨੂੰ ਲੈ ਕੇ, ਖਾਸ ਕਰਕੇ ਇੱਥੇ ਟੂਰਿਸਟ ਵੀ ਬਹੁਤ ਜ਼ਿਆਦਾ ਆਉਂਦੇ ਨੇ। ਤੇ ਹੁਣ ਇੱਥੇ ਅਸੀਂ ਕਾਰਡ ਪਤਾ ਕਰ ਰਹੇ ਹਾਂ ਵੀ ਕੀ ਗੱਲਬਾਤ ਆ, ਕਾਰਡ ਵੀ ਕਿੰਨੇ ਮੰਥ ਦਾ ਜਾਂ ਕੀ ਰੀਚਾਰਜ ਪਊਗਾ ਸਾਨੂੰ, ਤੇ ਅਸੀਂ ਬਣਵਾ ਲਾਂਗੇ। ਤੇ ਇੱਧਰ ਚੱਲ ਰਿਹਾ ਸੀ ਜੀ ਫੋਟੋ ਸ਼ੂਟ ਤੇ ਬਹੁਤ ਸਾਰੀਆਂ ਫੈਮਲੀਆਂ ਸੀਗੀਆਂ ਜਾਂ ਜਿਹੜੇ ਆਪਣੇ ਵਾਈਫਸ ਨਾਲ ਜਾਂ ਹਸਬੈਂਡ ਨਾਲ ਆਪਣੀਆਂ ਫੋਟੋਆਂ ਕਰਾ ਰਹੇ ਸੀ। ਤੁਸੀਂ ਇਸ ਪਾਰਟ ਵਿੱਚ ਆਪਣੀਆਂ ਫੋਟੋ ਸ਼ੂਟ ਵੀ ਬਹੁਤ ਵਧੀਆ ਕਰ ਸਕਦੇ ਹੋ। ਤੇ
ਆਹ ਲਾ ਲੈ ਗੱਗੂ ਦਾ ਸਿਰ ਤੇ ਦੇ ਲੈ।
ਲਓ ਜੀ, ਇੱਥੇ ਮੈਂ ਤੇ ਅਮਨਿੰਦਰ ਹੁਣ ਆ ਗਏ ਆਪਾਂ ਆਪਣਾ ਇੰਜੋਇਮੈਂਟ ਕਰਨ ਲਈ, ਕਿਉਂਕਿ ਮੈਂ ਬਹੁਤ ਡਰਦੀ ਸੀ ਤੇ ਇਹ ਝੂਲਾ ਬਹੁਤ ਜ਼ਿਆਦਾ ਤੇਜ਼ ਚੱਲਦਾ ਤੇ ਅਮਨਿੰਦਰ ਕਹਿੰਦਾ ਸੀ ਤੇਜ਼ ਚਲਾਓ ਤੇ ਮੈਂ ਕਿਹਾ ਨਹੀਂ ਵੀ ਹੌਲੀ ਚਲਾਇਓ, ਕਿਉਂਕਿ ਮੈਨੂੰ ਚੱਕਰ ਆਉਣ ਲੱਗ ਗਏ ਸੀ। ਤੇ ਅਮਨਿੰਦਰ ਮੇਰੀ ਗੋਦੀ 'ਚ ਬੈਠ ਗਿਆ। ਇੱਥੇ ਇਹ ਚੀਜ਼ ਦਾ ਜਿਹੜਾ ਰੇਟ ਆ ਬਹੁਤ ਹਾਈ ਆ ਜੀ, ਤੇ ਹਰੇਕ ਵਨ ਪਰਸਨ ਦੀ ਟਿਕਟ ਆ ਜਿਹੜੀ ਉਹ 150 ਰੁਪਏ ਜਾਂ 200, 200 ਤੋਂ ਸਟਾਰਟ ਹੁੰਦੀ ਆ। ਤੇ ਇੱਥੇ ਆਪਾਂ ਤਾਂ ਬਿਲਕੁਲ ਸਲੋ ਹੀ ਰੱਖਿਆ, ਉਹਨੂੰ ਕਹਿ ਕੇ ਭਰਾ ਨੂੰ ਵੀ ਭਾਈ ਪਹਿਲਾਂ ਹੀ ਰੋਕ ਦੀਂ ਜਦੋਂ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਲੱਗ ਗਈ, ਤੇ ਮੈਂ ਪਹਿਲਾਂ ਹੀ ਰੁਕਵਾ ਲਿਆ। ਤੇ ਅਮਨਿੰਦਰ ਮੇਰੇ ਨਾਲ ਗੁੱਸੇ ਹੋ ਰਿਹਾ ਸੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਆਊਟਲੈਟ ਜ਼ਰੂਰ ਜਾਇਓ।